ਅੱਜ interstate ਨਾਕੇ ਲਾ ਕੇ checking ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਇਹ ਕਿ ਪਰਪਸ ਕੀ ਹੈ ਜੀ interstate ਨਾਕਿਆਂ ਦਾ?
ਇਹ ਜੀ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੀ ਸਟੇਟ ਦੇ ਵਿੱਚ ਆਪਰੇਸ਼ਨ ਸੀਲ ਪੰਜ ਦੇ ਤਹਿਤ ਨਾਕਾਬੰਦੀ ਚੱਲ ਰਹੀ ਹੈ। ਇਹਦੇ ਵਿੱਚ special anti social elements, anti drugs trafficking ਤੇ ਇਲੀਗਲ ਲਿਕਰਸ ਜਿਹੜੀ ਸਮਗਲਿੰਗ ਹੈਗੀ ਆ, ਉਹਦੀ ਵਿਸ਼ੇਸ਼ ਜਿਹੜੀ ਹੈ ਨਾਕਾਬੰਦੀ ਕਰਕੇ checking ਕੀਤੀ ਜਾ ਰਹੀ ਹੈ। ਹਰ ਆਉਣ ਜਾਣ ਵਾਲਾ ਵਹੀਕਲ ਜਿਹੜਾ ਪ੍ਰੋਪਰ ਬਰੀਕੀ ਨਾਲ checking ਹੋ ਰਹੀ ਹੈ, ਤਾਂ ਕਿ ਜਿਹੜਾ ਕੋਈ ਗਲਤ ਅਨਸਰ ਜਿਹੜਾ ਇਹ ਸਮਗਲਿੰਗ ਜਾਂ ਜਿਹੜੀ ਡਰੱਗ ਨਾ ਕੋਈ ਲੈ ਕੇ ਜਾ ਸਕੇ। ਇਸ ਕਰਕੇ ਜਿਹੜੀ ਇਹ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ।
ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਨਾਕਾਬੰਦੀ ਕੀਤੀ ਜਾ ਰਹੀ ਹੈ?
ਇਹ ਸਵੇਰ ਤੋਂ ਚੱਲ ਰਹੀ ਹੈ, ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੈਗਾ ਮੇਨ ਟਾਰਗੇਟ ਪੂਰੀ ਸਟੇਟ ਦੇ ਵਿੱਚ। ਤੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਗਿਆਰਾਂ interstate ਨਾਕੇ ਆ ਜਿਹੜੇ ਕੰਟੀਨਿਊ ਸਵੇਰ ਤੋਂ ਅੱਠ ਵਜੇ ਤੋਂ ਸ਼ੁਰੂ ਹੋ ਰਹੇ ਚੱਲੇ।
ਕੋਈ ਸਫਲਤਾ ਵੀ ਮਿਲੀ ਕੋਈ ਤੱਕ?
ਇਹ ਕਾਫੀ ਜਗ੍ਹਾ ਤੇ ਸਾਨੂੰ ਹੋਈ ਹੈ, ਰਿਕਵਰੀ ਹੋਈ ਆ। ਉਹ ਇਹ ਦੋ ਵਜੇ ਤੋਂ ਬਾਅਦ ਫਿਰ ਅਸੀਂ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ।
ਜੀ ਮੈਮ, ਪਿਛਲੇ ਲੰਮੇ ਸਮੇਂ ਤੋਂ ਸਰਕਾਰ ਤੇ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ interstate checking ਕੀਤੀ ਜਾਂਦੀ ਹੈ, ਪਰੰਤੂ ਜਿਹੜੇ ਨਸ਼ੇ ਦੇ ਸਮਗਲਰ ਨੇ ਉਹ ਫਿਰ ਵੀ ਕਿਤੇ ਨਾ ਕਿਤੇ ਆਪਣੇ ਇਰਾਦਿਆਂ ਦੇ ਵਿੱਚ ਜਿਹੜੇ ਉਹ ਕਾਮਯਾਬ ਹੋ ਜਾਂਦੇ ਨੇ। ਇਹਦਾ ਕੀ ਕਾਰਨ ਮੰਨਦੇ ਹੋ? ਪੁਲਿਸ ਵੱਲੋਂ ਸਖਤਾਈ ਵੀ ਕੀਤੀ ਜਾਂਦੀ ਹੈ, ਪਰ ਕਿਸੇ ਨਾ ਕਿਸੇ ਤਰ੍ਹਾਂ ਉਹ ਕਾਮਯਾਬ ਹੋ ਜਾਂਦੇ ਨੇ ਆਪਣੇ ਇਰਾਦਿਆਂ ਦੇ ਵਿੱਚ।
ਦੇਖੋ ਜੀ, ਪੁਲਿਸ ਵੱਲੋਂ ਕਾਫੀ ਸਖਤਾਈ ਹੋ ਰਹੀ ਹੈ, ਬਟ ਇਹ ਜਿਹੜੇ ਆਪਾਂ ਨਾਲ ਦੀਆਂ ਬਾਰਡਰ ਸਟੇਟ ਨਾਲ ਲੱਗਦੇ ਨਾਕੇ, ਇਸ ਕਰਕੇ ਸਪੈਸ਼ਲ ਨਾਕਾਬੰਦੀ ਇੱਥੇ ਕੀਤੀ ਹੈ ਕਿ ਜਿਹੜੇ ਬਾਹਰ ਦੇ ਸਟੇਟ ਤੋਂ ਬਾਰਡਰ ਏਰੀਆ 'ਚੋਂ ਲੈ ਕੇ ਜਿਹੜੀ ਆ ਡਰੱਗ ਦੀ ਹੈਗੀ ਆ ਸਮਗਲਿੰਗ, ਉਹ ਕਿਤੇ ਨਾ ਕਿਤੇ ਲਿੰਕ ਰੋਡ ਤੋਂ ਅੰਦਰ ਇੰਟਰ ਹੋ ਜਾਂਦੇ ਆ। ਇਸ ਕਰਕੇ ਸਖਤੀ ਨਾਲ ਜਿਹੜੀ ਨਾਕਾਬੰਦੀ ਕਰ ਰਹੇ ਹਾਂ ਅਸੀਂ, ਤਾਂ ਕਿ ਜਿਹੜਾ ਇਹ ਬਾਰਡਰ ਏਰੀਆ ਦੇ ਵਿੱਚੋਂ ਸਾਡੇ 'ਚ ਕ੍ਰੋਸ ਨਾ ਕਰਨ।
ਕੱਲ੍ਹ ਮਾਲਪੁਰ ਦੇ ਵਿੱਚ ਇੱਕ ਸਾਹਮਣੇ ਆਇਆ ਕਿ ਇੱਕ ਉੱਥੋਂ ਦਾ ਇੱਕ ਬਦਨਾਮ ਨਸ਼ਾ ਤਸਕਰ ਸੀ, ਉਹਦੀ ਤਕਰੀਬਨ ਤਕਰੀਬਨ ਡੇਢ ਕਰੋੜ ਦੇ ਕਰੀਬ ਦੀ ਲਗਭਗ ਹੈ ਜਿਹੜੀ ਉਹਦੀ ਪ੍ਰਾਪਰਟੀ ਹੈ ਜਿਹੜੀ ਉਹ ਸੀਲ ਕਰ ਦਿੱਤੀ ਗਈ ਹੈ।
ਪਰ ਮੈਡਮ, ਜੇਕਰ ਸ਼ਹਿਰ
ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਸਾਹਮਣੇ ਆਉਂਦੇ ਰਹਿਣਗੇ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਨੂੰ ਲੈ ਕੇ?
ਬਿਲਕੁਲ ਜੀ, ਕੰਟੀਨਿਊਜ਼ ਇਹ ਜਿਹੜਾ ਆਪਰੇਸ਼ਨ ਚੱਲ ਰਿਹਾ ਆ, ਜੋ ਵੀ ਗਲਤ ਅਨਸਰ ਗਲਤ ਕੰਮ ਕਰੂਗਾ ਉਹਦੀ ਪ੍ਰਾਪਰਟੀ ਸੀਲ ਕਰ ਰਹੇ ਆ ਤੇ ਕੀਤੀ ਵੀ ਜਾ ਰਹੀ ਹੈ, ਤੇ ਇਹ ਜਿਹੜਾ ਭਵਿੱਖ 'ਚ ਵੀ ਇਸ ਤਰ੍ਹਾਂ ਹੀ ਚੱਲਦਾ ਰਹੇਗਾ।
ਠੀਕ।
ਮੈਡਮ, ਜਿਹੜੀ ਸ਼ਹਿਰ ਦੀ ਜੇਕਰ ਗੱਲ ਕਰੀਏ ਤਾਂ ਜੇਕਰ ਪੀ ਸੀ ਆਰ ਆ, ਉਹ ਸਿਰਫ ਤੁਹਾਨੂੰ ਚਾਹ ਵਾਲੀ ਦੁਕਾਨਾਂ 'ਤੇ ਜਾਂ ਖੋਖਿਆਂ 'ਤੇ ਮਿਲਦੀ, ਉਹਦੇ ਕੰਮ ਮੇਨ ਕੀ ਆ ਮਤਲਬ ਇਹ?
ਜ਼ਿਆਦਾ
ਉਹਦਾ ਮੇਨ ਕੰਮ ਹੈ ਜਿਹੜਾ ਪੈਟਰੋਲਿੰਗ ਕਰਨੀ ਆ ਸ਼ਹਿਰ ਦੇ ਵਿੱਚ, ਮਾੜੇ ਅਨਸਰਾਂ ਨੂੰ ਅਸੀਂ ਸਖਤੀ ਨਾਲ ਨਜਿੱਠਣਾ ਤੇ ਜਿਹੜੇ ਆਮ ਨਾਗਰਿਕ ਹੈਗੇ ਆ ਉਹਨੂੰ ਰਿਲੈਕਸ ਜਿਹੜੀ ਹੈ ਲਾਈਫ ਮਿਲੇ। ਇਹ ਪੀ ਸੀ ਆਰ ਦੀ ਡਿਊਟੀ ਹੈਗੀ ਆ, ਕੋਈ ਸ਼ਰਾਰਤੀ ਅਨਸਰ ਜਿਹੜਾ ਕੋਈ ਸ਼ਰਾਰਤ ਨਾ ਕਰ ਸਕੇ।
ਪਰ ਉਹਨਾਂ ਨਾਲ ਦੇਖਿਆ ਜ਼ਿਆਦਾਤਰ ਇਹੀ ਦੇਖਿਆ ਜਾਂਦਾ ਕਿ ਜਿੱਥੇ ਕੋਈ ਨਸ਼ਾ ਵਿਕਦਾ, ਉੱਥੇ ਤੱਕ ਤਾਂ ਜਾਂਦੇ ਹੀ ਨਹੀਂ ਉਹ।
ਉਹ ਖੋਖਿਆਂ 'ਤੇ ਨਜ਼ਰ ਆਉਂਦੇ ਨੇ ਜੀ, ਉਹ ਚਾਹ 'ਤੇ ਜ਼ਿਆਦਾਤਰ ਨਜ਼ਰ ਆਉਂਦੇ ਆ ਜੀ।
ਨਹੀਂ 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 ਦੇਖੋ, ਇਹ ਮੁਲਾਜ਼ਮ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਵੀ ਇਨਸਾਨੀਅਤ ਹੈਗੀ ਆ। ਜੇ ਚਾਹ ਦੇ ਖੋਖੇ 'ਤੇ ਤੁਹਾਨੂੰ ਕਿਤੇ ਨਜ਼ਰ ਆ ਗਏ ਤੇ ਬਾਕੀ ਜਿਹੜਾ ਡਿਊਟੀ ਟਾਈਮ ਹੈਗਾ ਉਹਨਾਂ ਦਾ, ਉਹ ਵੀ ਤੁਸੀਂ ਕਵਰ ਕਰਿਆ ਕਰੋ। ਉਹਨਾਂ ਨੇ ਕਿਤੇ ਪੂਰੇ ਬਾਰਾਂ ਘੰਟੇ ਦੇ ਵਿੱਚ ਕਿਤੇ ਚਾਹ ਵੀ ਪੀਣੀ ਆ ਤੇ ਉਹ ਚਾਹ ਵਾਲੀ ਦੁਕਾਨ 'ਤੇ ਖੜ੍ਹੇ ਹੋ ਕੇ ਚਾਹ ਪੀਣਗੇ। ਤੇ ਇਸ ਕਰਕੇ ਮੇਰੇ ਵੀਰਾਂ ਨੂੰ, ਮੀਡੀਆ ਨੂੰ ਇਹ ਬੇਨਤੀ ਹੈ ਕਿ ਜਿਹੜਾ ਪੋਜ਼ੀਟਿਵ ਹੈਗਾ police ਦਾ ਪੁਆਇੰਟ, ਉਹ ਵੀ ਤੁਸੀਂ ਸ਼ੇਅਰ ਕਰਿਆ ਕਰੋ ਲੋਕਾਂ ਨਾਲ, ਤਾਂ ਕਿ ਜਿਹੜੇ ਸਾਡੇ ਮੁਲਾਜ਼ਮਾਂ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਰਹੇ ਟਾਈਮ ਟੂ ਟਾਈਮ।
ਠੀਕ, ਓਕੇ ਜੀ।